ਚੱਲ ਪਿਆ, ਕਰੋ ਵੀ ਗੱਲ ਹੁਣ।
ਇਹਦਾ ਫੋਟੋ ਹੀ ਲੈਣੀ ਆ।
ਚੱਲ ਦੂਜਾ ਆਪਣਾ
ਧੋਨੀ ਸਕੂਟਰੀ ਦੀ ਗੱਲ ਕਰ ਜੇ ਲੈਣੀ ਹੈ ਤਾਂ।
ਆ ਕਿਵੇਂ ਚੰਨਿਆ, ਲੈਣੀ ਸਕੂਟਰੀ?
ਹਾਂ, ਲੈਣੀ ਆ ਸਕੂਟਰੀ ਬਾਈ।
ਕਰਾਈਏ ਸੌਦਾ ਫਿਰ
ਹਾਂ, ਕਰਾਓ ਯਾਰ, ਨੱਤੇ ਕਹਿ ਦਿੰਦਾ ਇਹ ਨੱਤ ਮੈਂ
ਹੈ?
ਕਿਉਂ ਵੀ ਮੰਦਰਾ, ਮਨ ਬਣਿਆ ਤੇਰਾ?
ਕਹਿੰਦਾ ਸਕੂਟਰੀ ਲੈ ਕੇ।
ਕਿਉਂ ਵੀ ਮੰਦਰਾ ਤੇਰਾ ਬਣਿਆ ਮਨ?
ਹਾਂ ਬਾਈ, ਵੇਚ ਦਿਆਂਗੇ ਨਾ।
ਹਾਂ ਦੇਖ ਵੀ ਚੰਨਿਆ, ਜੇ ਦੇਖਾ ਤੂੰ ਇਹਨੇ ਵੇਚਣੀ ਆ, ਤੂੰ ਲੈਣੀ ਆ, ਗੱਲ ਅਸੀਂ ਕਰਦੇ, ਮੈਂ ਤੇ ਹੈਗੇ ਪੱਪੂ ਦੋ ਬੰਦੇ ਆ।
ਹਾਂ ਹਾਂ,
ਪੰਜ ਸੌ ਰੁਪਈਆ ਇੱਥੋਂ ਲਵਾਂਗੇ ਤੇ ਪੰਜ ਸੌ ਲਵਾਂਗੇ ਮੰਦਰ ਤੋਂ, ਠੀਕ ਆ?
ਠੀਕ ਆ।
ਸੌਦਾ ਕਰਾ ਦਈਏ?
ਹਾਂ,
ਕਿਉਂ ਵੀ ਪੱਪੂ?
ਕਰਾ ਦੇ, ਕਰਾ ਦੇ।
ਸੌਦਾ ਕਰੋ। ਹੋਰ।
ਹਾਂ ਠੀਕ ਆ। ਤੇ ਚੱਲ ਆ ਵੀ ਮੋਲ ਮੰਦਰਾ ਕਿੰਨੇ ਲੈਣੇ ਆ?
ਦੱਸ ਵੀ।
ਉਹ ਜਿਹੜਾ ਮਰਜ਼ੀ ਦੇ ਦਿਓ, ਪੰਤਾਲੀ ਕੁ ਹਜ਼ਾਰ ਦੇ ਦਿਓ।
ਪੰਤਾਲੀ ਤਾਂ ਯਾਰ ਬਾਹਲੇ ਆ,
ਹਾਂ, ਖਾਣੀ
ਘੱਟ।
ਪੰਤਾਲੀ ਬਾਹਲੇ ਆ, ਤੇ
ਨਵੀਂ ਕਿੰਨੇ ਦੀ ਆ?
ਨਵੀਂ ਤਾਂ ਸੱਤਰ ਅੱਸੀ ਹਜ਼ਾਰ ਦੀ ਆ,
ਨਵ ਨਹੀਂ ਨਹੀਂ, ਇੱਕ ਲੱਖ ਦਸ ਹਜ਼ਾਰ ਦੀ ਆ ਇਹ।
ਨਵੀਂ ਤਾਂ ਫਿਰ ਬਾਹਲੀ ਆ, ਨਵੀਂ ਇੱਕ ਲੱਖ ਦਾ।
ਹਾਂ,
ਚੱਲ ਚਾਲੀ ਹਜ਼ਾਰ ਰੁਪਈਆ ਹੈ ਤਾਂ ਊਂ ਜਾਇਜ਼ ਜੇ ਕਹੀਏ, ਪਰ ਉਹ ਚੰਨੇ ਕੋਲ ਵਿਚਾਰੇ ਕੋਲ ਇੰਨੇ ਕਿੱਥੇ
ਨਹੀਂ, ਇੰਨੇ ਨਹੀਂ ਆਪਾਂ ਇੰਨੇ ਦੇ ਮਾਰ, ਇੰਨੇ ਨਹੀਂ ਮਾਰਾ ਮਹਾਤੀ ਕੋ ਹਜ਼ਾਰ ਰੁਪਏ ਦੇ ਨੇੜੇ ਪੱਚੀ
ਹੈਂ।
ਹਾਂ,
ਠੀਕ ਆ, ਚੱਲ ਕੋਈ ਨਹੀਂ, ਆਪਾਂ ਗੱਲ ਕਰ ਲੈਂਦੇ ਹਾਂ ਇਹਦੇ ਨਾਲ,
ਐਵੇਂ ਆਪਾਂ
ਕਰ ਲੈਨੇ ਆ।
ਜਿਹਦੇ ਵਿੱਚ ਕਿਉਂ ਵੀ ਤੀਹ ਕਹਿੰਦਾ ਉਹ, ਨਹੀਂ ਤੀਹ ਥੋੜ੍ਹਾ ਜਿਹਾ, ਤੀਹ ਦਾ ਮੈਂ ਵੀ ਕਹਿੰਦਾ
ਇਹਦਾ ਥੋੜਾ ਯਾਰ।
ਨਹੀਂ ਜੀ, ਦੇਖ, ਇਹ ਖੜਕਾਈ ਪਈ ਆ ਤੇ ਕਿਸੇ ਪਾਸੋਂ ਦਾ ਰੰਗ ਨਹੀਂ, ਕੋਈ
ਥੋੜ੍ਹਾ ਹੈਂ।
ਖੜਕਾਉਣ ਨੂੰ ਇਹ ਤੇ ਕਿਹੜਾ ਕੋਲਾ ਲੱਦਿਆ?
ਵਾਸਤਾ ਨਹੀਂ, ਟਾਇਰ ਨਹੀਂ।
ਨਹੀਂ ਨਹੀਂ, ਇਹ ਖੜਕਾਉਣ ਨੂੰ ਤਾਂ ਚੰਨਿਆ ਕਿਹੜਾ ਇੱਕ ਲੋਹਾ ਢੋਂਦਾ ਇੱਥੇ, ਗੱਲ ਤਾਂ ਵੀ ਆਪ ਹੀ ਚਲਾਉਂਦਾ।
ਨਹੀਂ, ਲੋਹਾ ਤਾਂ ਨਹੀਂ ਢੋਂਦਾ। ਮਸ਼ੀਨਰੀ ਕੋਈ ਵੀ ਬਾਈ ਚਲੋ ਚੱਲਦੀ ਹੋਵੇ, ਵਿਹਲੀ ਹੋਵੇ, ਚੱਲਦੀ ਹੋਵੇ ਤਾਂ ਵੀ ਖੜਕ ਜਾਂਦੀ ਆ।
ਟਾਇਰ ਟੂਰ ਠੀਕ, ਟਾਇਰ ਟੂਰ ਠੀਕ, ਟਾਇਰ ਟੂਰ ਇਹਦੇ ਠੀਕ ਆ, ਵਧੀਆ ਵਾ, ਤੇ ਸੈਲਫ
ਬਾਰਾਂ ਨੇ ਤਾਂ ਹੈਗਾ ਹੈਗਾ।
ਨਹੀਂ, ਉਹਦਾ ਤੇਰੀ ਮੈਂ ਗੱਲ ਮੰਨਦਾ ਵੀ ਠੀਕ ਆ ਇਹ ਗੱਲ ਤਾਂ ਇਹਦਾ ਤੂੰ ਨਵੀਂ ਲਿਆ ਕੇ ਖਾਲੀ ਖੜਕਾਈ ਫਿਰ ਉਹ ਤਾਂ ਇਹਦਾ ਊਂ ਖੜਕ ਜਾਂਦੀ ਆ, ਖੜਕ ਜਾਂਦੀ ਆ।
ਸਟਾਰਟ ਆ ਯਾਰ। ਹਾਂ ਹਾਂ ਹੈਂ, ਨਹੀਂ ਨਹੀਂ, ਆਇਆ ਤਾਂ ਕੀ
ਉਹ ਨਹੀਂ ਕਰੰਟ ਵਾਲੇ
ਨਹੀਂ
ਖੜਕਣੀ ਆ ਯਾਰ, ਐ ਤਾਂ ਨਹੀਂ ਕੋਈ
ਕਰਨੀ ਇਹ।
ਨਹੀਂ, ਉਹਦਾ
ਗੱਲ ਦੂਜਾ
ਹਾਂ
ਵਹਿਮ ਆ ਤੈਨੂੰ, ਵਹਿਮ ਆ।
ਇਹ ਤੇ ਤੂੰ ਦੋ ਜਣੇ ਬਹਿ, ਤਿੰਨੇ ਬਹਿ ਜਾਓ।
ਬਾਈ, ਇਹਦਾ ਤਾਂ ਸੋਨਾ ਹੈ, ਗੱਲ ਖਾਤਾ ਮੈਂ, ਇਹ ਤਾਂ ਆਪਾਂ ਲੈਣੀ ਆ, ਜੇ ਤੈਨੂੰ ਚੰਗੀ ਲੱਗਦੀ ਤਾਂ ਗੱਲ ਕਰ, ਚੰਗੀ ਲੱਗਦੀ ਲੈ
ਹਾਂ ਆ ਬਸ ਆਪਾਂ ਲੈਣੀ ਆ।
ਜੇ ਤਾਂ ਲੈਣੀ ਆ,
ਰੁਪਈਏ ਕੱਢ ਉਰੇ, ਲੈ ਰੁਪਈਏ ਕੱਢ ਫਿਰ, ਸਾਈ
ਇਹ ਪੱਚੀ ਹਜ਼ਾਰ
ਕੱਢ ਕਰ
ਸਾਈ ਤਾਂ ਦੇ।
ਸਹੀ
ਹਾਂ ਕੋਈ ਤਾਂ ਚੀਜ਼ ਦੇ ਸਾਈ ਦਾ, ਆਪਾਂ ਸਾਈ ਤਾਂ ਫੜਾਈਏ ਇਹਨੂੰ ਮਾੜੀ ਮੋਟੀ।
ਦੇਵਾਂਗੇ।
ਹਾਂ ਗੱਲ ਤਾਂ ਫੇਰ ਹੀ ਕਹੂੰ ਵੀ ਪੱਪੂ ਫੇਰ ਹੀ ਬਣਨੀ ਆ, ਆਪਾਂ ਵੀ ਪੰਜ ਪੰਜ
ਪੰਜ ਸੌ ਦਾ ਨੋਟ ਕੱਢ।
ਬਸ
ਆਪਾਂ ਵੀ ਪੰਜ ਪੰਜ ਸੌ ਖਰਾ ਕਰਨਾ ਯਾਰ। ਲੈ ਵੀ ਆਹ ਸੌ ਰੁਪਈਆ ਚੰਨੇ ਨੂੰ ਆ ਗਿਆ,
ਆਪਾਂ ਹਾਂ,
ਹਾਂ
ਤੇ ਕਰਾ ਹੇ ਸੱਚੇ ਪਾਤਸ਼ਾਹ, ਤੇ ਚੰਨੇ ਨੂੰ ਸਕੂਟਰੀ ਮਿਲ ਜੇ ਤੇ ਮੰਦਰ ਦੇ ਦੇਵੇ, ਫੇਰ ਹੀ ਸਾਡਾ ਹਜ਼ਾਰ ਰੁਪਈਆ ਖਰਾ ਹੋਣਾ।
ਇਹ ਤਾਂ ਇਹ ਤੋਂ ਵੀ ਲੈ ਲੈ।
ਆਪ ਇਹ ਤੋਂ ਨਹੀਂ ਨਹੀਂ ਸਾਈ ਤਾਂ ਇਹ ਲੈਣੀ ਤਾਂ ਉਹਨੇ ਆ, ਸਾਈ ਤਾਂ ਉਹਨੇ ਫੜਾਉਣੀ ਆ, ਇਹ ਤਾਂ ਪੰਜ ਸੌ ਬਾਅਦ ਚ ਲਵਾਂਗੇ ਆਪਾਂ, ਇਹ
ਇਹ ਤਾਂ ਨਹੀਂ, ਇਹ ਨਹੀਂ
ਇਹ ਤਾਂ ਬਾਹਰ ਸਾਈ ਦਾ ਫੜਾ।
ਤਾਂ ਸਾਈ ਦਾ ਫੜਾਇਆ ਚੰਨੇ ਨੇ। ਲੈ ਵੀ ਮੰਦਰਾ ਬੋਲ, ਹੁਣ
ਆਪਾਂ ਨਹੀਂ ਸਾਈ ਦਾ ਫੜਾਉਣਾ
ਹਾਂ,
ਉਹ ਕਹਿੰਦਾ ਪੱਚੀ, ਪੱਚੀ ਤੇ ਆ ਗਿਆ, ਚਾਲੀ ਤੋਂ ਪੱਚੀ ਚੰਨਿਆ ਥੋੜ੍ਹਾ ਜਿਹਾ
ਪੱਚੀ ਦਾ ਥੋੜਾ ਯਾਰ, ਥੋੜਾ।
ਨਹੀਂ ਯਾਰ, ਆਪਾਂ ਪਹੁੰਚੇ ਨਹੀਂ ਐਵੇਂ।
ਹਾਂ ਸੌ। ਹਾਂ ਤੇ
ਮੈਂ ਇੱਥੇ ਕਹਿੰਦਾ ਲੈ ਬਈ ਲੈ ਲਾ ਪੰਤਾਲੀ ਵਾਲਾ, ਕੱਲ੍ਹ ਮੈਂ ਪੈਸੇ ਨਾ ਲਵੋ ਹੋਏ ਮੇਰੇ ਕੋਲ।
ਤੂੰ ਮੰਨਣਾ ਹੀ ਨਹੀਂ। ਹਾਂ ਚੱਲ ਕੋਈ ਨਹੀਂ, ਅਸੀਂ ਗੱਲ ਹੈ ਵੀ ਚੱਲ ਅਠਾਈ ਕਰਦਾ ਲਾ, ਫੜ ਲਾ ਅਠਾਈ ਤੇ।
ਆਈ
ਨਹੀਂ ਭਾਈ, ਅਠਾਈ ਦਾ ਬੜਾ ਥੋੜਾ ਯਾਰ।
ਉਹ ਫੜ ਲਾ ਤੂੰ, ਕੋਈ ਨਹੀਂ, ਕੁਛ ਨਹੀਂ ਹੁੰਦਾ ਯਾਰ।
ਉਹ ਨਹੀਂ ਭਾਈ, ਥੋੜਾ ਬਾਲਾ ਯਾਰ, ਐ ਨਾ ਗੱਲ ਕਰੋ
ਚਾਲੀ ਤੇ ਚਾਲੀ ਹੁਣ ਕਿਵੇਂ ਕਰੀਏ ਚੰਨਿਆ? ਕਿੰਨੇ ਹੋਰ ਦੇਖ ਲਾ, ਪਾ ਲਾ ਦੋ,
ਥੋੜਾ ਜਿਹਾ ਪਾ ਲਾ।
ਤੀਹ ਕਰ ਲਾ, ਤੀਹ ਕਰ ਦਗੇ।
ਹਾਂ, ਕੱਤੀ ਕਰਦੇ ਕਰ ਯਾਰ।
ਚੱਲ ਤੀਹ ਹੋ ਗਿਆ ਯਾਰ।
ਯਾਰ। ਨਹੀਂ ਨਹੀਂ, ਇੰਨਾ ਨਾ ਵੱਡੋ, ਮੈਂ ਦੂਰ ਸਵਾ ਲੱਖ ਲਾਉਣਾ
ਉਹ ਫੜ ਲਾ ਤੀਹ ਬਹੁਤ ਆ ਰੁਪਈਏ।
ਨਹੀਂ, ਹੁਣ ਤਾਂ ਬਹੁਤ ਆ ਮੰਦਰਾ ਤੈਨੂੰ।
ਫਿਰ।
ਹਾਂ ਆਹੋ, ਹੁਣ ਤਾਂ ਯਾਰ ਚਾਲੀ ਮੰਗਿਆ ਥੋ- ਦਾ- ਚਲੋ ਠੀਕ ਆ, ਗੱਲ ਤਾਂ ਇਹਦੀ ਮਰਜ਼ੀ ਆ, ਗੱਲ ਤਾਂ ਇਹਨੇ ਦੇਣ ਵਾਲੀ ਕੋਈ ਕਰੀ ਐ ਤਾਂ ਨਹੀਂ ਗੱਲ।
ਮੈਂ ਤਾਂ ਪਹਿਲੇ ਦੇਣ ਵਾਲੀ ਗੱਲ ਕੀਤੀ ਆ ਵੀ ਵੇਚਣ ਗਈਆਂ। ਹਾਂ,
ਹੁਣ ਬੰਦਾ ਯਾਰ ਉਹ ਵੀ ਗਰੀਬ ਆ ਵਿਚਾਰਾ, ਕੀ ਕਰੀਏ ਹੁਣ?
ਮਾਰਾ ਗਰੀਬ ਕਰਕੇ ਆ, ਮੈਂ ਕਿਹਾ ਚੱਲ ਇਹਦਾ ਤਾਂ
ਨਹੀਂ ਗਰੀਬ ਤਾਂ ਹੈਗਾ।
ਇਹਦੇ ਕਿਹੜਾ ਵਿਚਾਰੇ ਦੇ ਟਰੱਕ ਚੱਲਦੇ ਆ।
ਚੱਲ ਦੋ ਹੋਰ ਪਾ ਦੇਣਾ, ਬੱਤੀ ਹੋ ਗਿਆ ਯਾਰ।
ਆ
ਜਾ
ਚੱਲ
ਨਹੀਂ ਭਾਈ, ਬੱਤੀ ਬੱਤੀ ਦਾ ਕਿੱਥੇ?
ਚੱਲ ਬੱਤੀ ਹੋ ਗਿਆ ਯਾਰ।
ਕਿਉਂ
ਹੂੰ
ਮੈਂ ਤਾਂ ਚਾਲੀ ਵੀ ਤੋਂ ਜਾਇਜ਼ ਮੰਗਿਆ ਵੀ ਚੱਲ ਮੇਰੇ ਕੋਲੇ ਚੱਲਦੀ ਰਹੂ, ਮੈਨੂੰ ਪਤਾ ਲੱਗ ਜੂ ਹਾਂ ਵੀ ਜਾਂਦਾ ਵੀ ਚੰਨਾ।
ਤੂੰ ਵੀ ਕਹਿ ਕੁਛ ਹੋਣਾ ਪਤੰਦਰਾ ਫਿਰ
ਨਹੀਂ,
ਮਾੜਾ
ਹੁਣ।
ਉਹ ਮੈਂ ਕੀ ਕਹਾਂ, ਇੰਨਾ ਮੇਰੇ ਕੋਲ ਪਹੁੰਚ ਨਹੀਂ, ਮੈਂ ਹਜ਼ਾਰ ਦੇ ਨੂੰ ਹੋਰ ਕੀ, ਉਹ ਮੈਂ ਜਾਂ ਚਾਲੀ ਦੇਣਾ ਫਿਰ ਕਹਿਤਾ ਤੇ ਨਾ ਕਢਾ ਨੂੰ ਹੋਰ ਪਾ ਕੇ।
ਮੋਟਾ ਤੂੰ ਕਹਿ। ਮੇਰੀ ਮੇਰੀ ਸਕੂਟਰੀ ਦਾ ਸੌਦਾ ਹੋਇਆ ਸੀ, ਰੋਟੀ ਖਾਂਦੇ ਖਾਂਦੇ ਪਟਾਕਾ ਪੈ ਗਿਆ ਸੀ, ਪੁੱਛ ਲਾ।
ਅੱਛਾ,
ਆਹੋ,
ਉਦੋਂ ਪਤਾ ਹੀ ਹੈ ਤੈਨੂੰ।
ਆਹੋ ਆਹੋ ਆਹ ਹਾਂ ਹਾਂ, ਉਹ ਚੀਜ਼ ਹੋਰ ਸੀ ਆ।
ਅਸੀਂ ਤਾਂ ਹਾਂ ਹੂੰ
ਉਹ ਚੀਜ਼ ਹੋਰ ਸੀ।
ਤੇਰਾ ਪੱਪੂ ਤੂੰ ਹੁਣ ਸਾਡਾ ਯਾਰ ਚੰਨਾ ਵਿਚਾਰਾ ਹੁਣ ਗਰੀਬ ਆ ਵਿਚਾਰਾ, ਹੁਣ ਕੀ ਕਰੀਏ?
ਸਰਦਾ ਅਸੀਂ ਸਰਦੇ ਨਹੀਂ, ਉਹ ਤਾਂ ਗਰੀਬ ਬੰਦੇ ਆ।
ਸੋਚਣਾ ਚੰਨੇ ਵਾਲੇ ਵੀ ਸੋਚਣਾ ਪੈਣਾ।
ਮੈਂ ਕਿਹਾ
ਚੱਲ ਇਹ ਤਾਂ ਬੰਦਾ ਤਕੜਾ ਯਾਰ, ਇਹ ਤਾਂ ਜਿੱਥੇ
ਹੂੰ
ਇਹਦਾ ਤਾਂ ਮੈਂ ਤਾਂ
ਲੱਖ ਡੇਢ ਸਵਾ ਲੱਖ ਲਾਉਣਾ ਇਹਦੇ ਤੇ।
ਸੱਤ ਹਜ਼ਾਰ ਚ ਸੱਤ ਹਜ਼ਾਰ ਚ ਪਟਾਕਾ ਪਾ ਲਾ।
ਉਹ ਮੈਂ ਤਾਂ ਨਵਾਂ ਸਾਈਕਲ ਹੀ ਉਹ ਪਿਆ
ਹੂੰ
ਹਾਂ, ਇਹ ਤਾਂ ਵਿਚਾਰਾ ਸਾਈਕਲ ਹੀ ਪੁਰਾਣਾ ਲਈ ਫਿਰਦਾ,
ਲਈ ਫਿਰਦਾ, ਉਹ ਉਹ ਕਿੰਨੇ ਕੁ ਦਾ?
ਹਾਂ ਹੂੰ
ਹੁਣ ਕਿਵੇਂ ਕਰੀਏ ਯਾਰ? ਚੱਲ ਯਾਰ ਮੈਂ ਆਪਦੇ ਨੂੰ ਕਹਿੰਦਾ ਪੈਂਤੀ ਹੋ ਗਿਆ ਤੇਰੇ ਨਾਲ, ਜਾ ਛੱਡ, ਪੈਂਤੀ ਹੋ ਗਿਆ, ਫੜ ਲਾ ਹੁਣ
ਕਰਨਾ ਤਾਂ ਪੈਣਾ ਯਾਰ। ਚੱਲ ਹੁਣ ਸਾਡੇ
ਨਹੀਂ
ਤਾਂ ਪੈਂਤੀ ਦੇ।
ਹਟੀਆਂ
ਭਾਈ, ਨਹੀਂ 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 ਨਹੀਂ, ਮੈਂ
ਉਹ ਨਹੀਂ ਨਹੀਂ ਯਾਰ,
ਹਜੇ ਪੈਂਤੀ ਦੇ ਵੀ ਨਹੀਂ ਮੰਨਦਾ ਨਾ, ਕੀ ਕਰੀਏ ਫੇਰ?
ਅੜਿਆ ਹੀ ਆ।
ਯਾਰ ਮੈਂ ਤਾਂ ਮੈਂ ਤਾਂ ਤੋਂ ਜਾਇਜ਼ ਹੀ ਮੰਗੇ ਆ। ਤੁਸੀਂ ਇਸ ਮਾਡਲ ਦਾ ਨੈਟ ਤੇ ਚੜ੍ਹ ਕੇ ਦੇਖੋ, ਤੋਂ ਸੱਠ ਪੈਂਹਠ ਦੇ ਉੱਤੇ ਮੰਗਣਗੇ।
ਹੁਣ ਐਂ ਕਰ
ਨਹੀਂ,
ਤੂੰ ਤਾਂ ਤੂੰ ਪੰਜ ਸੌ ਨੂੰ ਫਿਰਦੇ ਆ।
ਤੁਸੀਂ ਤਾਂ ਫਿਰਦੇ ਆ, ਤੁਸੀਂ ਤਾਂ ਆਦੇ ਪੰਜ ਸੌ ਨੂੰ ਫਿਰਦੇ ਆ, ਤੇ ਮੈਨੂੰ ਸਿੱਟੇ ਹੀ
ਓਏ ਫੜ ਲਾ ਯਾਰ,
ਆਹੋ
ਲਾ ਦੱਸ ਲੈ ਲੈ ਹੁਣ ਜੇ ਸਕੂਟਰੀ ਦਵਾ ਦੇ, ਕਹਿੰਦਾ ਤੂੰ ਪੰਜ ਸੌ ਨੂੰ ਫਿਰਦੇ ਆ ਯਾਰ, ਲੈ ਦੱਸ।
ਜਾਂਦੇ ਆ ਉਹਨੂੰ ਚੱਕੀ। ਲੈ
ਆਹੋ, ਪੰਜ ਸੌ ਪੰਜ ਸੌ ਤਾਂ ਲੈਣਾ ਹੀ ਆ ਬਾਈ।
ਹਾਂ, ਜੋ ਤੈਨੂੰ ਥੱਬਾ ਨੋਟਾ ਦਵਾਉਣਾ ਜੇ ਅਸੀਂ ਪੰਜ ਸੌ ਲੈਣਾ ਫੇਰ ਕੀ,
ਹਾਂ ਆ ਜੇ ਤੈਨੂੰ ਹੁਣ ਆਖਦਾ ਤੈਨੂੰ ਵੀ ਦੌਣੇ ਆ ਯਾਰ ਭੈਣੇ, ਕਿੰਨੇ ਰੁਪਈਏ ਤੈਨੂੰ ਤੋੜਿਆ, ਫੇਰ ਹੀ ਪੰਜ ਸੌ ਅਸੀਂ ਲੈਣਾ।
ਫੇਰ ਹੀ ਮੂੰਹ ਵੇਖਣਾ ਸੀ।
ਆਹੋ
ਉਧਰ ਚੰਨਾ ਕਹਿੰਦਾ ਤੁਸੀਂ ਪੰਜ ਸੌ ਨੂੰ ਫਿਰਦੇ ਆ, ਉਧਰ ਮੰਦਰ ਕਹਿੰਦਾ ਤੁਸੀਂ ਪੰਜ ਸੌ ਨੂੰ ਫਿਰਦੇ ਆ, ਤੇ ਅਸੀਂ ਤਾਂ ਯਾਰ ਸੌਦੇ ਕਰਾਈ ਤਾਂ ਬਾਈ ਜਿਹੜਾ ਦਲਾਲ
ਆਹ ਦਲਾ
ਵਿਚਾਲੇ ਦੇ ਵੀ ਕਿਹੜਾ ਸੌਦਾ ਨਹੀਂ
ਉਹਦਾ ਲੈਂਦਾ ਹੀ ਆ ਪੈਸੇ।
ਉਹਦਾ
ਹੁੰਦਾ ਕਿਤੇ ਹੋਇਆ,
ਨਹੀਂ, ਲੈਣੇ ਤਾਂ ਹੈਗੇ ਆ, ਪਰ ਮੈਨੂੰ
ਦਲਾਲ ਦੋਨੇ ਪਾਸੇ ਹੀ ਲੈਣਾ।
ਹਾਂ,
ਵੀ ਕੁਛ ਨਾ ਕੁਛ ਮਿਲੇ ਨਾ।
ਵਿਚਾਲੇ ਦੇ ਵੀ ਕਿਹੜਾ ਨਹੀਂ ਹੁੰਦਾ ਕੰਮ।
ਸਾਡੀ ਵੀ ਦਿਹਾੜੀ ਬਣੇ ਨਾ, ਅਸੀਂ ਵੀ ਹੁਣ
ਹਾਂ,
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 ਦੋ ਬੰਦੇ ਫਿਰਦੇ ਆ ਯਾਰ।
ਅਸੀਂ ਅਸੀਂ ਵੀ
ਗੱਲ ਸੋਚਿਆ ਸੌ।
ਅਸੀਂ ਅੱਗੇ ਦੋ ਸੌਦੇ ਕਰਾ ਕੇ ਆਏ ਯਾਰ, ਉਹ ਦੋ ਗੱਡੀਆਂ ਬਕਾ ਕੇ ਆਏ ਆ, ਕੱਲ੍ਹ ਤੋਂ ਬਕਾਈ ਆ, ਇੱਕ ਸਵਿਫਟ ਬਕਾਈ ਆ।
ਉਹ ਚੱਲ ਦੇ ਦੇ, ਦਲਾਲੀ ਛੱਡ ਜਾਣਗੇ ਇੱਕ ਪਾਸੇ
ਹਾਂ
ਹਾਂ, ਪੰਜ ਸੌ
ਦੀ।
ਨਹੀਂ ਨਹੀਂ ਯਾਰ, ਹਾਂ
ਨਾਲ ਤਾਂ ਕਿਤੇ ਸਾਡੇ ਨਾਲ ਕਿਤੇ ਹੋਰ ਕੋ ਹੋ ਜਾਊਗਾ।
ਨਹੀਂ ਯਾਰ,
ਅਸੀਂ ਤਾਂ ਲਵਾਂਗੇ ਯਾਰ, ਅਸੀਂ ਨਹੀਂ ਛੱਡਣੇ, ਅਸੀਂ
ਹਾਂ, ਅਸੀਂ ਨਹੀਂ ਛੱਡਣਾ।
ਲੈ ਇਹ ਤਾਂ ਇਹ ਕਿੱਥੋਂ ਛੱਡ ਦੇਣਗੇ?
ਨਹੀਂ ਛੱਡਣੇ।
ਇਹਦੇ ਬਾਅਦ ਟੱਕਰਾਂ ਮਾਰਦੇ ਆ।
ਚੱਲ ਪੈਂ ਚੱਲ ਛੱਤੀ ਹੋ ਯਾਰ, ਇੱਕ ਹਜ਼ਾਰ ਹੋਰ ਪਤਾ, ਛੱਤੀ ਹੋ ਗਿਆ। ਜਾ
ਚੱਲ
ਚੱਲ
ਨਹੀਂ,
ਚੱਲ ਕਰ ਲੋ ਗੱਲ, ਕਿਉਂ ਬਈ ਹੁਣ ਛੱਤੀ ਕਹਿਤਾ ਆਪਾਂ।
ਆ ਹਾਂ ਠੀਕ ਆ, ਤੇਰਾ ਕਿੰਨਾ ਚੱਕਤਾ।
ਹਾਂ ਹੁਣ ਵੇਲਾ, ਹਾਂ
ਹੁਣ ਤਾਂ ਦੇਰਾ
ਉਹ ਤੁਸੀਂ ਮੈਂ ਵੀ ਬਹੁਤ ਹੈ, ਮੈਂ ਵੀ ਥੱਲੇ ਮੰਗਿਆ
ਚਾਰ ਦਾ ਹੀ ਘੱਟ, ਚਾਰ ਦਾ ਹੀ ਘੱਟ, ਚਾਰ ਦਾ ਹੀ ਫਰਕ ਆਉਂਦਾ, ਚਾਰ ਹਜ਼ਾਰ ਦਾ ਹੀ ਆ।
ਚਾਰ ਦਾ ਹੀ ਫਰਕ ਹੈ ਤੂੰ।
ਹੈ ਤਾਂ ਚਾਰ ਦਾ ਫਰਕ ਹੈ ਬਾਈ।
ਹਾਂ
ਆ ਮਾਡਲ ਮਿਲਣਾ ਨਹੀਂ ਇਹਨਾਂ ਨੂੰ, ਖੜੇ ਨਹੀਂ ਲੱਗਣ ਦੇਣਾ ਕਿਸੇ ਨੇ।
ਅੱਛਾ ਠੀਕ ਆ ਠੀਕ ਆ।
ਹਾਂ
ਤੇ ਨਹੀਂ ਸਕੂਟਰੀ ਤਾਂ ਨਹੀਂ ਬਾਈ ਤੇਰੀ ਮਾੜੀ ਨਿੰਦਣ ਵਾਲੀ, ਇਹ ਤਾਂ ਅਸੀਂ ਦੇਖਦੇ ਹਾਂ ਕਿਉਂਕਿ ਸਾਡੀ ਚਲਾਈ ਆ, ਕੋਲੇ ਰਹਿੰਦੇ ਅਸੀਂ ਚੌਵੀ ਘੰਟੇ, ਚੀਜ਼ ਤਾਂ ਵਧੀਆ ਯਾਰ, ਐ ਨਹੀਂ ਗੱਲ ਹੈ।
ਸਕੂਟਰੀ ਵੀ ਠੀਕ ਹੈ, ਸਕੂਟਰੀ ਦਾ ਰੰਗ ਵੀ ਠੀਕ ਹੈ।
ਚੀਜ਼ ਵਧੀਆ ਇਹ ਆਉਣ ਜਾਣ ਨੂੰ ਚੰਨੇ, ਐ ਤਾਂ ਨਹੀਂ ਗੱਲ ਹੈ। ਦੇਖ ਲਾ ਦਿਲ ਪੈਂਦਾ ਤਾਂ ਹੁਣ ਦੇਖ ਲੈ, ਜੇ ਦਿਲ ਪੈਂਦਾ ਤਾਂ ਹੈਂ
ਟਾਇਰ ਦੋਨੇ ਨਵੇਂ ਆ ਪਿਛਲਾ ਦੇ ਲਾ ਹਜੇ ਪੰਜ ਚਾਰ ਦਿਨ ਹੀ ਹੋਇਆ ਪੁਆਏ ਨੂੰ।
ਨਹੀਂ ਯਾਰ, ਇੰਨਾ ਲਾਦਾ ਯਾਰ, ਇੰਨਾ ਤਾਂ ਮੈਂ ਭੈਣਾ ਉੱਤੇ ਵੀ ਲਾਉਣੇ ਆ ਤੇ ਕਦੇ ਆਈ
ਚੱਲ
ਉੱਤੇ ਦੇ ਕੁਛ ਨਹੀਂ ਲੱਗਦਾ, ਐਂ ਗੱਲ ਕਰਦਾ।
ਤੇਰੀ ਹੋਰ ਚੀਜ਼ ਆ।
ਹੈਂ
ਦੋ ਮਹੀਨੇ ਚਲਾਈ ਜਿਹੜੀ ਜਾਂ ਜਿਹੜੇ ਪੈਸੇ ਲੱਗੇ ਮੈਂ ਲਾਉ।
ਹੂੰ।
ਲੈ ਕਰ ਗੱਲ,
ਵੇਖ ਲਾ।
ਲੈ ਜਾ, ਇਹ ਵੀ ਚੱਲ ਤੈਨੂੰ ਛੋਟ ਦੇਤੀ ਜਾ।
ਹਾਂ, ਦੋ ਮਹੀਨੇ ਚਲਾਈ ਚੱਲ,
ਦੇਖ ਲੈ ਦੋ ਮਹੀਨੇ ਤੋਂ ਕੋਈ ਟਾਇਰ ਫਟ ਜੇ, ਕੋਈ ਇੰਜਣ ਨੂੰ ਹੋ ਜੇ ਜਾਂ ਕਿਸੇ ਚੀਜ਼ ਦੀ ਵੀ ਹੋ ਜੇ,
ਮੈਂ ਆਪੇ ਲਾਉ ਜਿਹੜਾ।
ਇਹਦੀ ਜਾਊ
ਹਾਂ ਵੀ ਇਹਦੇ ਲੱਗਣਗੇ, ਇਹ ਵੀ ਦੇਖ ਲਾ। ਤੇ ਇਸ ਗੱਲ ਦੇ ਅਸੀਂ ਜ਼ਿੰਮੇਦਾਰ ਬਣ ਜਾਂਗੇ। ਪਾ ਦੇ ਹਜ਼ਾਰ ਹੋਰ ਕੁਛ ਨਹੀਂ ਹੁੰਦਾ, ਸੈਂਤੀ ਕਰਦੇ ਹੁਣ, ਕਰਦੇ ਸੈਂਤੀ ਕੁਛ ਨਹੀਂ।
ਦੱਸਿਆ
ਚੱਲ ਵੀ ਚੱਲ ਯਾਰ ਹੋ ਗਿਆ ਸੈਂਤੀ ਹੋ ਗਿਆ, ਚੱਲ
ਚਾੜ ਦੇ ਬੋਲ ਤੇ।
ਲਾ ਤੈਨੂੰ
ਹੋ ਗਿਆ।
ਨਹੀਂ ਯਾਰ, ਤੁਸੀਂ ਤਾਂ ਮੈਨੂੰ ਹੀ ਸੁੱਟੀ ਜਾਂਦੇ
ਤੂੰ ਸਿਰਾ ਹੀ ਆ।
ਹੁਣ ਯਾਰ ਮੰਦਰ ਨਹੀਂ ਮੰਨਦਾ, ਦੱਸ ਕੀ ਕਰੀਏ।
ਆ।
ਹੁਣ ਤਾਂ ਬਹੁਤ ਪੈਸੇ ਲਾਤੇ,
ਹੁਣ ਤਾਂ ਰੁਪਈਆ ਲਾਦਾ
ਹਾਂ
ਹੁਣ ਤਾਂ ਬਾਈ ਪੂਰੇ ਰੁਪਈਏ ਲਾ ਕੇ ਫੁੱਲ।
ਹੁਣ ਨਹੀਂ,
ਹੁਣ ਤਾਂ ਹੁਣ ਕੁਝ ਕਹੀ ਜਾਵੋ।
ਐਦੂ ਜ਼ਿਆਦੇ ਨਹੀਂ ਕੋਈ ਲਾ ਸਕਦਾ।
ਬਸ ਥੋੜੀ ਜਿਹੀ ਛਾਲ ਹੋਰ ਮਾਰ ਦਿਓ।
ਲਾ ਸਾਲਾ ਤਾਂ ਤੂੰ ਘਟਾ ਦੇ।
ਹਾਂ ਫਿਰ ਉਹ ਵੀ ਵਿਚਾਰਾ ਦੇਖਣਾ, ਕਹਿੰਦਾ ਉਹ ਕਹਿੰਦਾ
ਮੈਂ ਤਾਂ ਬਹੁਤ ਘਟਾਇਆ,
ਨਹੀਂ, ਮੈਂ ਤਾਂ
ਮੈਂ
ਮੈਂ ਤਾਂ
ਬਾਈ ਚੱਕਿਆ
ਨਾ,
ਮੰਗੀ ਸੋਤੋਂ ਘੱਟ ਹੈ।
ਮੇਰੇ ਪਹੁੰਚ ਨਹੀਂ।
ਉਹ ਕਹਿੰਦਾ ਮੈਂ ਨਾ ਵੀ ਕਰਾਉਣੀ ਆ, ਨਾ ਵੀ ਕਰਾਉਣੀ ਆ
ਮੈਂ ਆ
ਨਾ ਨਹੀਂ ਇਹ
ਤੇਲ।
ਕਾਗਜ਼ ਪੱਤਰ
ਹੁੰਦੀ ਜੀ, ਇਹ ਵੀ ਇਹਦਾ ਪੈਸੇ ਮੁੱਕ ਗਏ।
ਕਿ ਮੈਂ
ਅੱਛਾ ਹਾਂ ਫਿਰ ਕੀ ਹੁੰਦਾ,
ਹਾਂ, ਕਾਂਚ ਕੇ ਦੇ ਵਿੱਚ ਹੀ ਆ ਜਿਹੜਾ ਕੁਛ ਹੈ।
ਨਾ ਨਹੀਂ ਹੋਣਾ ਹੈ।
ਨਾ ਨਹੀਂ ਆਈ ਆ, ਬਸ ਉਹੀ ਕਹਦੇ ਮੈਂ ਫਲਾਨਾ।
ਨਾ ਤਾਂ ਚੱਕ ਕੇ ਮੈਂ ਥਾਣੇ ਕਰ ਦੇਣਗੇ।
ਇਹਦੇ ਕੀ ਪੁੱਛਦੇ ਆ, ਚਲਾਨ ਦਾ ਕੱਟਿਆ ਨਹੀਂ ਜਾਂਦਾ,
ਮੇਰਾ ਮੋਟਰਸਾਈਕਲ ਪਤਾ ਨਹੀਂ ਨਾਂ ਤੇ ਸੀਗਾ
ਕਿਆ ਸਕੂਟਰੀ ਕਿਉਂ ਨਹੀਂ ਜਾਂਦਾ?
ਨਹੀਂ ਕੱਟਿਆ ਜਾਂਦਾ।
ਅੱਛਾ ਜੇ ਦੋ ਬੰਦੇ ਮਾਰ ਦੇਵੇ ਫਿਰ।
ਹਾਂ,
ਇਹ ਬਸ।
ਲੇਡੀ ਹੈ ਨਾ ਇਹ।
ਉਹ ਲੇਡੀ ਤਾਂ ਹੈਗੀ ਆ ਜਨਾਨੀ, ਕਦੋਂ ਜੇ ਬੰਦਾ ਮਾਰ ਦੇਵੇ।
ਹਾਂ, ਇਹ ਬੰਦਾ ਮਾਰਦੀ ਸੀ, ਆਪ ਹੀ ਮਰ ਜੂਗੀ, ਬੰਦਾ ਇਹਨੇ ਕੀ ਮਾਰਨਾ।
ਅਜੇ ਮੇਰੇ ਮੇਰੇ ਵਾਲੀ ਸਕੂਟਰੀ ਤਾਂ ਹੈਗੀ ਆ, ਮੇਰੇ ਵਾਲੀ ਤਾਂ ਕੋਈ ਨਹੀਂ ਪੁੱਛਦਾ, ਜਿੱਥੇ ਮਰਜ਼ੀ ਲਈ ਫਿਰ।
ਹਾਂ,
ਚੱਲ ਫਿਰ ਪੱਪੂ ਨਾਲ ਕਰਾਈਏ ਸੌਦਾ, ਨਹੀਂ ਤਾਂ ਤੇਰਾ ਫਿਰ
ਹੈਂ,
ਹਾਂ, ਉਹ ਪੂਰਾ ਮਹਿੰਗਾ ਕੰਮ ਆ।
ਪੱਪੂ ਨਾਲ ਕਰਾਈਏ। ਜੇ ਮੰਦਰ ਨੇ ਮੰਦਰ ਤਾਂ ਨਹੀਂ ਮੰਨਦਾ ਹੁਣ ਯਾਰ, ਕਹਿੰਦਾ ਚਾਲੀ ਤੋਂ ਘੱਟ ਨਵਾਂ ਪੈਸਾ ਨਹੀਂ ਲੈਣਾ।
ਚੱਲ ਹਲੇ ਦੇਖ ਲੈਣ ਤੈਨੂੰ ਸਵੇਰੇ ਕਰ ਦੇ।
ਚੱਲ ਦੇਖ ਲੈਂਦੇ ਹੋਰ ਦੋ ਦਿਨ ਅੜ ਕੇ ਉਹਨੇ ਫਿਰ ਆਪੇ ਜਿੱਦੇ ਕਹੂਗਾ ਫਿਰ ਉਹਦੇ ਸਹੀ,
ਹਾਂ, ਉਹਦੇ ਨਾਲ ਕੋਈ ਨਾ
ਕਿਤੇ ਨਾ ਕਿਤੇ ਤਾਂ ਹੇਜ ਆਊਗੀ।
ਇਹਦੀ ਮਰਜ਼ੀ ਆ। ਹੁਣ ਆਪਾਂ ਤਾਂ ਬਾਈ ਸੈਂਤੀ ਸੈਂਤੀ ਹਜ਼ਾਰ ਲਾਤਾ, ਦੇਖ ਲਾ ਤਿੰਨ
ਹੂੰ
ਬਹੁਤ ਆ।
ਦਾ ਹੀ ਫਰਕ ਰਹਿ ਗਿਆ, ਤਿੰਨ ਕੁ ਦਾ ਯਾਰ
ਹਾਂ, ਇਹ
ਟਾਈਮ ਦਾ ਫਰਕ ਰਹਿ ਗਿਆ।
ਬੰਦਾ ਛੱਡ ਹੀ ਦਿੰਦਾ
ਤਾਂ ਇਹਦਾ ਬੰਦਾ ਅੜੀਆ ਬੇਟਾ ਸੌ ਵੀ ਨਹੀਂ ਘਟਾਉਂਦਾ, ਤੇ ਸੌ ਵੀ ਨਹੀਂ ਘਟਾਉਂਦਾ।
ਹੈਂ।
ਹੂੰ
ਹਾਂ ਮਰਜ਼ੀ ਹੈ। ਚੱਲ ਆਓ ਕਰਦੇ ਤੈਨੂੰ ਪੱਪੂ ਵਾਲੀ ਫਿਰ ਦਵਾ ਦਈਏ।
ਉਹ ਲੈ ਲਾਂਗੇ।
ਚੱਲ ਪੱਪੂ ਵਾਲੀ ਨਾਲ ਕਰ ਲਾਂਗੇ ਗੱਲ ਹੈਂ।
ਹਾਂ,
ਠੀਕ ਆ, ਜਾ ਪੱਪੂ ਲਿਆ ਤੂੰ ਆਪਦੇ ਵਾਲੀ ਲਿਆ, ਰੇੜ ਕੇ ਕਰਾ ਲਿਆ ਇੱਥੇ ਕੜਿਆ ਨਾਲ ਦੇ ਆਪਾਂ ਨੇ ਫਰਕ ਯਾਰ ਪਤਾ ਲੱਗ ਜੂਗਾ ਵੀ ਕਿੰਨਾ
ਕੀ ਫਰਕ ਆ ਉਹਦਾ?
ਕਿਹੜੀ ਵੱਡੀ ਹੈ, ਕਿਹੜੀ ਛੋਟੀ ਆ?
ਫਰਕ ਉਹਦਾ ਤੇ ਇਹਦਾ ਫਰਕ ਆ।
ਹੈਂ,
ਜਾਂ ਲਿਆ ਭੱਜ ਕੇ ਹਿੰਮਤ ਨਾਲ ਲਾ ਨਾਲ ਇਹਦੇ ਲੈ।
ਉਹ ਸਕੂਟਰੀ ਆ।
ਹਾਂ ਸਕੂਟਰੀ ਆ ਉਹ ਵੀ,
ਹਾਂ, ਉਹ ਬੜੀ ਵਧੀਆ ਚੀਜ਼ ਹੈ ਇਹਦੇ ਨਾਲੋਂ।
ਉਹ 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 ਇਦੋਂ ਛੋਟੀ ਹੈ।
ਅੱਛਾ,
ਇਹਦੀ ਛੋਟੀ ਆ, ਉਹ ਤੇ ਦੋ ਜਾਣੇ ਮੇਰੇ, ਇਹ ਤੇ ਤਿੰਨ ਬਿਠਾ ਲਾ ਭਲਾ।
ਇਹ ਤਿੰਨ ਵਾਲੇ ਤਾਂ ਨਹੀਂ ਮੋਟਰਸਾਈਕਲ ਦਾ ਇੰਜਣ, ਇਹਦਾ ਇੰਜਣ ਵੱਡਾ,
ਹਾਂ, ਇੰਜਣ
ਹਾਂ, ਮੋਟਰ ਆ ਵੱਡਾ,
ਉਹਦਾ ਇੰਜਣ ਹੈਗਾ
ਵੱਡਾ ਇਹਦਾ।
ਇਹ ਭਾਂਡਾ ਬਹੁਤ ਆ ਬਈ।
ਬੈਟਰੀਆਂ ਵਾਲਾ, ਉਹ ਬੈਟਰੀਆਂ ਵਾਲੀ ਆ,
ਹੈਂ,
ਹਾਂ,
ਉਹ ਤਾਂ ਹੈਗੀ ਬੈਟਰੀਆਂ ਵਾਲੀ, ਬੈਟਰੀ ਦੇ ਨਾਲ ਹੀ ਚਾਰਜ ਹੁੰਦੀ ਆ, ਬੈਟ ਬੈਟਰੀ ਨਾਲ ਭੱਜਦੀ ਆ ਉਹ, ਤਾਂ ਹੀ ਉਹਦੀ ਆਵਾਜ਼ ਨਹੀਂ ਹੈ।
ਅੱਛਾ, ਉਹ ਆਹੋ, ਉਹ ਉਹ ਤਾਂ ਹੀ ਉਹਦੀ ਬਾਜ ਨਹੀਂ ਜਾਂਦੀ। ਨਹੀਂ, ਉਹ ਤਾਂ ਫਿਰ ਉਹ ਨਹੀਂ ਕਾਮਯਾਬ।
ਉਹ ਚੀਜ਼ ਹੋਰ ਆ ਬਾਈ, ਇਹ ਤਾਂ ਜਦੋਂ ਮਰਜ਼ੀ ਪੈਟਰੋਲ ਪਾ ਲਾ, ਪਹਿਲਾਂ ਕਲਕੱਤੇ ਨੂੰ ਚੱਕ ਦੇ, ਉਹ ਕਾਮਯਾਬ ਨਹੀਂ।
ਨਹੀਂ, ਉਹ ਨਹੀਂ ਬਾਈ ਕਾਮਯਾਬ।
ਉਹਦਾ ਜਿੱਥੇ ਡਾਊਨ ਹੋ ਗਈ ਉੱਥੇ ਹੀ ਖੜ ਜਾਣਾ ਉਹਨੇ, ਰਾਤ ਬਰਾਤੇ ਡਾਊਨ ਹੋ ਜੇ ਫੇਰ।
ਨਾ, ਉਹਦਾ ਰਾਹ ਮੇਰੇ ਹੈਗਾ ਭੁੱਲ ਜਾਵੇ, ਉਹਦਾ ਰਾਹ
ਹਾਂ
ਹਾਂ, ਇਹ ਤਾਂ ਗੱਲ।
ਮਾਰੇ ਤਾਂ ਤੁਰਿਆ ਫਿਰ।
ਹਾਂ ਭੁੱਲ ਜਾਂਦਾ, ਤੁਰਿਆ ਫਿਰੇਗਾ ਰਾਹ 'ਚ ਲਈ ਦੂਜਾ।
ਹਾਂ,
ਨਹੀਂ ਨਹੀਂ, ਉਹ ਰਹਿਣ ਦੇ ਤੂੰ, ਰਹਿਣ
ਹਾਂ
ਇੱਕ ਦਿਨ ਅਸੀਂ ਸਮਾਨ ਲਾਉਣ ਆਇਆ
ਉਹਦਾ।
ਹੈਂ
ਜਿਗਰ ਆਪਣੇ ਪਿੰਡ ਸਮਾਨ ਲਾਉਣ ਆਇਆ ਜਗਰਾਵਾਂ ਦਾ, ਤੇ ਜੱਟ ਕੇ ਘਰਾਂ ਕੋਲੇ ਜਾ ਕੇ ਕਰੰਟ ਮੁੱਕ ਗਿਆ ਉਹਦਾ।
ਹਾਂ
ਲੈ
ਚੱਲ ਇਹ ਤਾਂ ਵੀ ਚੱਲਿਆ ਸਾਈ ਆ ਫੜਾ ਦੀ ਫਿਰ ਸਾਈ ਨਹੀਂ ਤੇਰਾ ਸੌਦਾ ਬਣਿਆ ਕੋਈ ਨਹੀਂ। ਆਪਾਂ ਪੱਪੂ ਨਾਲ ਗੱਲ ਕਰਦੇ ਆ ਕੋਈ ਨਹੀਂ, ਪਹਿਲਾਂ ਸਕੂਟਰੀ ਦੇਖੀਏ ਵੀ ਹੈਗੀ ਕੰਮ ਦੀ ਆਪਣੇ ਕਿ ਨਹੀਂ ਉਹ।
ਨਹੀਂ ਬਈ, ਕਰੰਟ ਵਾਲੀ ਨਹੀਂ।
ਕਰੈਕਟਰ ਨਹੀਂ ਲੈਣੀ ਫੇਰ ਤੇਰੀ ਮਰਜ਼ੀ। ਚੱਲ ਕੋਈ ਨਹੀਂ, ਆਪਾਂ ਦੇਖ ਤਾਂ ਲਈਏ ਨਾ ਵੀ ਕਹੇ
ਹਾਂ, ਦੇਖ
ਉਹ
ਦੀ ਆ।
ਲਾ।
ਲੋਟ ਹੈ ਇਹਦੇ ਨੂੰ।
ਉਹ ਨਹੀਂ ਲੋਟ, ਮੈਂ ਲਾ ਮੰਦਰ ਜਾਣਾ।
ਲਾ ਬਈ ਤੇ ਲਾ ਕੇ ਚਾਰ ਤੇ ਜਿੱਥੇ ਮਰਜ਼ੀ ਭਜਾਈ ਫਿਰ।
ਉਹ ਨਹੀਂ ਗਾਹ ਚਾਰ ਉਹ ਨਾ ਰਾਹ 'ਚ ਮੇਰੇ ਵਰਗਾ ਭੈਣ ਚੋ ਮੇਰੇ ਤੋਂ ਰੁੜਨੀ ਵੀ ਨਹੀਂ।
ਉਹਦਾ ਪੱਕਾ ਪਤਾ ਨਹੀਂ ਨਾ ਭੈਣ ਦਾ ਪੱਕਾ ਵੀ ਕਿੱਥੇ ਸਹੁਰੇ ਖਣੀ ਕਿਹੜਾ ਦਾਦਾ ਦਾ ਏਜੰਟ ਕਹਿੰਦਾ ਸਾਡੇ ਕੋਲੇ ਆ ਕੇ ਡਾਊਨ ਹੋ ਗਈ ਭੈਣਾ, ਰਾਤ ਨੂੰ ਵਿਚਾਰਾ ਖਣੀ ਕੀ ਤੇ ਚੜ ਕੇ ਗਿਆ
ਹਾਂ,
ਹਾਂ,
ਤੇ ਅਸੀਂ ਚਾ ਆਹੋ ਇਹਨਾਂ ਨੇ ਚਾਰਜ ਤੇ ਦਿੱਤੀ, ਦੂਜੇ ਦਿਨ ਉਹ ਲੈ ਕੇ ਗਿਆ ਆ ਕੇ।
ਨਾ ਨਾ, ਫਿਰ ਚਾਰਜ ਕੀਤਾ ਇਹਨਾਂ ਨੇ। ਹਾਂ ਹਾਂ
ਲੈ ਫੇਰ ਉਹ ਹੈ ਤਾਂ ਖਤਰਾ ਹੀ ਮੇਰਾ
ਹਾਂ, ਖਤਰਾ ਹੀ ਆ।
ਹਾਂ, ਪੂਰਾ ਖਤਰਾ।
ਜੇ ਬੁੜੀਆਂ ਹੀ ਨਾਲ ਹੋਣ
ਤੇ ਹੋਰ ਬੁੜੀਆਂ ਨਾਲ ਹੁਣ ਯਾਰ ਬੰਦਾ ਐਂ ਤਾਂ ਔਖਾ।
ਰਾਤ ਨੂੰ।
ਇਹ ਕੀ ਨੂੰ ਇਹ ਕਾਮਯਾਬ ਹੈ।
ਚੰਨਾ ਨਹੀਂ ਬਈ, ਉਹ ਚੀਜ਼ ਨੂੰ ਚੰਨਾ ਨਹੀਂ ਮੰਨਦਾ। ਚੱਲ ਕੋਈ ਨਹੀਂ, ਆ ਆ ਗਿਆ ਲਿਆ।
ਇਹ
ਹੂੰ,
ਉਹ ਹੈ ਪਤਾ ਨਹੀਂ ਲੱਗਦਾ ਚੱਲਦੀ ਦਾ।
ਉਹਦਾ ਜਾਣੀ ਇੰਨਾ ਕਾ ਵੀ ਪਤਾ ਨਹੀਂ ਲੱਗਦਾ।
ਉਹ ਪਤਾ
ਇੱਥੇ ਲਿਆ ਦੇ ਮੂਹਰੇ।
ਓਏ ਹੁਣ ਤਾਂ ਗੱਡੀਆਂ ਗਈਆਂ, ਬੱਸਾਂ।
ਹਾਂ, ਇੱਥੇ ਲਿਆ। ਹਾਂ, ਇਹਦੇ ਨਾਲ ਲਾ ਇਹਦੇ। ਆਹ ਚੀਜ਼ ਆ ਯਾਰ, ਲੈ ਹੈ ਤਾਂ ਯਾਰ ਉਹ।
ਇਹ ਇਹ ਤਾਂ ਬੈਟਰੀ ਵਾਲੀ ਆ।
ਹਾਂ, ਉਹ ਤਾਂ ਖੜੀ ਤਾਂ ਸੋਹਣੀ ਲੱਗਦੀ ਉਹ ਵੀ ਬਹੁਤ ਹੈ।
ਖੜੀ ਸੋਹਣੀ ਲੱਗਦੀ ਆ। ਖੜੀ ਇਹ ਵੀ ਸੋਹਣੀ ਲੱਗਦੀ ਆ, ਛੋਟੀ ਇਹ ਆ, ਇਹ ਚੌੜੀ ਆ।
ਹਾਂ, ਸੋਹਣੀ ਆ ਆ ਆ ਠੀਕ ਆ ਗੱਲ ਤੇਰੇ ਇਹ ਚੌੜੀ ਆ।
ਹਾਂ, ਚੀਜ਼ ਬਹੁਤ।
ਇਹਦਾ ਯਾਰ ਪਾਲਾ ਵੀ ਨਹੀਂ ਲੱਗਦਾ ਮੂਹਰੇ ਜਦੋਂ ਭੈਣਾਂ ਲੱਤਾਂ ਤੇ, ਉਹ ਤਾਂ ਉਹ ਥੋੜੀ ਜਿਹੀ
ਹਾਂ, ਨਹੀਂ ਇਹ ਹੈਗੀ ਆ
ਚੱਲ ਸਤਵੰਜਾ ਹਜ਼ਾਰ ਦੇ ਲਓ, ਤੁਹਾਡੀ ਹੋ ਗਈ ਸਕੂਟਰੀ ਸਤਵੰਜਾ।
ਉਹ ਬੈਟਰੀ ਵਾਲੀ ਆ। ਹੈਂ, ਲੈ ਇਹ ਤਾਂ ਉਦੋਂ ਵੀ ਚੜ ਗਿਆ ਚੰਦ ਸਹੁਰੇ ਜਿਹਾ।
ਤਰਵੰਜਾ ਤਰਵੰਜਾ।
ਹਾਂ, ਸਤਵੰਜਾ
ਮੈਂ ਕਿਹਾ
ਬਵੰਜਾ
ਹਜ਼ਾਰ ਤੇ ਹੋ ਗਈ।
ਵੀਹ ਲੈ ਲਾ।
ਹਜ਼ਾਰ ਦੇ ਦਿਓ। ਮੈਂ ਚਾਲੀ ਤੇ ਬੈਠਾ।
ਹਾਂ, ਇਹ ਚਾਲੀ ਤੇ ਬੈਠਾ ਸਗਾਂ ਦਾ ਨਾ ਪ
ਹਾਂ, ਚਾਲੀ ਨਹੀਂ ਲਿਆ।
ਉਹ ਓਏ ਉਹ ਉਹ ਇਹ ਉਹਦਾ ਇੱਕ ਬੈਟਰੀ ਆ ਇਕੱਲੀ, ਉਹ ਉਹਦਾ ਹੀ ਮੁੱਲ ਆ।
ਨਾ ਪੈਟਰੋਲ ਵਾਲੀ ਆ ਯਾਰ।
ਨਜ਼ਾਰਾ ਬਹੁਤ ਹੁੰਦਾ।
ਹਾਂ,
ਨਜ਼ਾਰੇ ਨੂੰ ਕੀ ਕਰਾਂਗੇ, ਰਾਹ 'ਚ ਖੜ ਗਈ
ਨਹੀਂ ਖੜਦੀ,
ਰਾਹ 'ਚ ਖੜ
ਲੈ ਕਰ ਲੇਗਾ।
ਅੱਸੀ ਕਿਲੋਮੀਟਰ ਐਵਰੇਜ ਆ,
ਸਕਦੀ ਹੈ।
ਹਾਂ,
ਅੱਸੀ ਕਿਲੋ ਦੀ ਐਵਰੇਜ ਆ, ਐਵੇਂ ਨਾ ਭੁਲੇਖੇ 'ਚ ਨਹੀਂ। ਜਲੰਧਰੋਂ ਅਗਲਾ ਚਲਾ ਕੇ ਲਿਆਇਆ।
ਉਹ ਤਾਂ ਰਾਹ ਚਾਰਜ ਕਰ
ਹੁਣ ਤਾਂ ਬਈ ਦੋ ਚੰਨਿਆ ਦੋ ਖੜੀਆਂ, ਜਿਹੜੀ ਮਰਜ਼ੀ ਲੈ ਲਾ, ਦੇਖ ਲੈ ਜੇ ਤਾਂ ਆਹ ਲੈਣੀ। ਚੱਲ ਆਹ ਤਾਂ ਹੁਣ ਯਾਰ ਮੰਦਰ ਨਾਲ ਆਪਾਂ ਹੋ ਗਿਆ, ਕੋਈ ਨਹੀਂ।
ਉਹਨੇ
ਹਜੇ ਤੂੰ ਨਾ ਤੈਨੂੰ ਤੈਨੂੰ ਵੀ ਤਿੰਨ ਚਾਰ ਦਿਨ ਦਿੱਤੇ ਤੇ ਮੰਦਰ ਨੂੰ ਵੀ ਤਿੰਨ ਚਾਰ ਦਿਨ ਦਿੱਤੇ, ਤੇ ਤੁਸੀਂ ਵੀ ਆਪਦੀ ਰਾਏ ਮਸ਼ਵਰਾ ਕਰ ਲਓ।
ਹਾਂ, ਮੰਦਰ ਦੇ। ਹਾਂ
ਤੇ ਜੇ ਆਹ ਵੀ ਕਰ ਲਈ, ਜੇ ਪੱਪੂ ਵਾਲੀ ਲੈਣੀ ਆ, ਪੱਪੂ ਵਾਲੀ ਆਪਾਂ ਪੱਪੂ ਵਾਲੀ ਵੀ ਲੈ ਲਾਂਗੇ।
ਹਾਂ, ਇਹ ਪੱਪੂ ਆ
ਹਾਂ,
ਪੱਪੂ ਵਾਲੀ ਮਹਿੰਗੀ ਆ ਯਾਰ।
ਜੀ, ਪੱਪੂ ਨਹੀਂ ਮਹਿੰਗੀ ਆ, ਬਾਕੀ ਇਹ ਬੈਟਰੀ ਦੇ ਆ ਯਾਰ।
ਨਹੀਂ, ਮੇਰੀ ਪਚਵੰਜਾ ਦੀ, ਹਜ਼ਾਰ ਰੁਪਈਆ ਘੱਟ ਦੇ ਦੂੰ, ਪਚਵੰਜਾ ਤੋਂ।
ਉਹ ਬੈਟਰੀ ਵਾਲੀ ਕਹਿੰਦਾ ਚੰਨਾ ਕਹਿੰਦਾ ਮੈਂ ਨਹੀਂ ਲੈਣੀ ਯਾਰ, ਆ ਵੀ ਸਾਲਾ ਜੱਬ ਆ।
ਲੈ, ਹਜ਼ਾਰ ਤਾਂ ਉਤਰਿਆ ਬੱਪੂ,
ਨਾ
ਹੈਂ,
ਹਜ਼ਾਰ ਰੁਪਏ ਤਾਂ ਮੁੜਿਆ ਆ।
ਮੁੜਿਆ
ਉਹ
ਹਾਂ।
ਪੱਪੂ ਜਾ ਪਾਣੀ ਦਾ ਗਲਾਸ ਲਈ ਇੱਕ ਭਰ ਕੇ ਯਾਰ।
ਬੈਟਰੀ ਨਹੀਂ ਜਾ।
ਅਸੀਂ ਦਲਾਲੀ ਕਰਨੀ, ਅਸੀਂ ਇਹ
ਤੇ ਆ ਵੀ ਇਹ ਤਾਂ ਦਲਾਲੀ ਕਰਨੀ। ਚੱਲ ਠੀਕ ਆ ਕੋਈ, ਚਲੋ ਤੁਹਾਡੀ ਮਰਜ਼ੀ ਆ ਯਾਰ। ਚਲ ਆਪਾਂ ਤਾਂ ਹੁਣ ਸੌਦਾ ਬਾਈ ਕਰਾਉਂਦੇ ਸੀਗੇ।
ਉਹ ਆ ਗਿਆ, ਉਹ ਉਹ ਉਹਨਾਂ ਦਾ ਆ ਗਿਆ, ਜਿਹੜੀਆਂ ਕੜਾਹੀਆਂ ਆਈਆਂ।
ਹੈਂ, ਕੌਣ ਆ ਗਿਆ? ਆ ਲੈਣ ਦੇ ਇਹਨਾਂ ਕਰ।
ਪਾਣੀ ਕੋਸਾ ਲੈਣਾ।
ਆਹੋ, ਕੋਸਾ ਜਿਹਾ ਲਿਆ। ਚਲੋ ਫਿਰ ਠੀਕ ਆ, ਲਿਆ ਚੰਨਾ ਫੜਾਈ ਕਰਾਂ ਹੋ ਜਗਾ। ਠੀਕ ਆ, ਤੇਰੀ ਮਰਜ਼ੀ ਆ। ਚੱਲ ਕੋਈ ਨਹੀਂ, ਦੋ ਚਾਰ ਦਿਨ ਅਟਕ ਜਾ, ਦੋ ਚੌਂ ਦਿਨਾਂ ਨੂੰ ਫਿਰ ਆਪਾਂ ਲੈ ਲਾਂਗੇ ਸਾਰਾ।
ਅੜਕ ਜਾ, ਉਹ ਕੋਈ ਨਾ, ਆਪਣੇ ਕੋਲੇ ਹੀ ਆ ਬੰਦਾ ਹੈ, ਇਹਨੇ ਕਿਤੇ ਜਾਣਾ।
ਕੋਈ ਨਹੀਂ, ਜੇ ਆਪਾਂ ਨੂੰ ਫਿੱਟ ਲੇਖਾ ਲੈ ਲਾਂਗੇ। ਹਾਂ, ਕੋਲੇ ਹੀ ਆ, ਕੋਲੇ ਹੀ ਆ। ਹਾਂ,
ਸੂਟ ਦੀ ਫੋਟੋ ਲਾ।
ਠੀਕ ਆ। ਲੈ ਸਕੂਟਰੀ ਦੀ ਆਪਾਂ ਫੋਟੋ ਲਾ ਲਈ ਆ, ਆਹ ਸਕੂਟਰੀ ਖੜੀ ਆ, ਲੈ ਦੇਖ ਲਓ। ਲੈ ਲੈ ਵੀ ਆਹ ਖੜੀ ਆ ਤੇ ਅੱਜ ਚੰਨੇ ਨਾਲ ਕਰਾਉਂਦੇ ਸੀ ਅਸੀਂ ਸੌਦਾ ਇਹਦਾ, ਤੇ ਮੰਦਰ ਨੇ ਮੰਗਿਆ ਸੀ ਚਾਲੀ ਹਜ਼ਾਰ ਰੁਪਈਆ ਤੇ ਚੰਨੇ ਨੇ ਲਾਤਾ ਸੀ ਸੈਂਤੀ ਹਜ਼ਾਰ, ਤਿੰਨ ਹਜ਼ਾਰ ਦੀ ਅੜੀ ਰਹਿ ਗਈ।
ਹਾਂ। ਹੂੰ।
ਚਲੋ ਕੋਈ ਨਹੀਂ, ਦੂਜਾ ਆਪਾਂ ਕਰਾ ਦਿਆਂਗੇ ਦੋ ਤਿੰਨ ਦਿਨਾਂ ਤਾਈਂ ਫੇਰ ਕਰਾ ਦਿਆਂਗੇ ਸੌਦਾ। ਉਹ ਆ ਪੱਪੂ ਵਾਲੀ ਬੈਟਰੀਆਂ ਵਾਲੀ, ਉਹ ਚੰਨਾ ਕਹਿੰਦਾ ਮੈਂ ਲੈਣੀ ਨਹੀਂ ਬੈਟਰੀਆਂ ਵਾਲੀ।
ਕਿੰਨੇ ਆ ਇਹ? ਕਿੱਥੋਂ?
ਸਤਿ ਸ੍ਰੀ ਅਕਾਲ।